ਬਿਲਾਵਲ ਮਹੱਲਾ ਪਹਿਲਾ, ਛੰਤ ਦੱਖਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਨਵੇਲੜੀਆ ਗੋਇਲ ਆਈ RAM, ਮਟਕੀ ਡਾਰ ਧਰੀ ਹਰ ਲਿਵ ਲਾਈ RAM। ਲਿਵ ਲਾਏ ਹਰ ਸਿਉ ਰਹੀ ਗੋਇਲ ਸਹਿਜ ਸ਼ਬਦ ਸੀਗਾਰੀਆ। ਕਰ ਜੋੜ ਗੁਰ ਪੈ ਕਰ ਬੇਨੰਤੀ ਮਿਲੋ ਸਾਚ ਪਿਆਰੀਆ। ਧੰਨ ਭਾਏ ਭਗਤੀ ਦੇਖ ਪ੍ਰੀਤਮ ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਵੇਲ ਸੁੰਦਰ ਦੇਖ ਪਿਰ ਸਾਧਾਰਿਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 843 ਦੇ ਸ਼ੋਭਨੀਕ ਬਿਲਾਵਲ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਛੰਦਾਂ ਵਿੱਚ ਹੈ, ਦੱਖਣੀ ਸਿਰਲੇਖ ਹੇਠ ਦਰਜ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਆਪਾਂ ਨੂੰ ਬਖਸ਼ਿਸ਼ ਸ਼ੇਅਰ ਕਰ ਰਹੇ ਹਨ ਕਿ ਤੁਸੀਂ ਇੱਕ ਆਜੜੀਆਂ ਵਾਂਗ ਆਏ ਹੋ, ਚਾਰ ਦਿਨਾਂ ਦੇ ਪ੍ਰਾਹੁਣੇ ਹੋ, ਆਪਣੇ ਸਿਰੋਂ ਅਕਲ ਮਤ ਵਿਕਾਰਾਂ ਦੀ ਜੋ ਤੁਹਾਡੀ ਮਟਕੀ ਹੈ, ਇਸ ਨੂੰ ਲਾਹ ਕੇ ਥੱਲੇ ਰੱਖ ਦਿਓ, ਪਰਮੇਸ਼ਰ ਦੇ ਨਾਲ ਸੰਬੰਧ ਬਣਾ ਕੇ ਰੱਖੋ। ਫਿਰ ਆਪਣੇ ਚਾਰ ਦਿਨਾਂ ਦੇ ਪ੍ਰਾਹੁਣੇ ਸਮਝ ਕੇ ਆਪਣੇ ਜੀਵਨ ਨੂੰ ਗੁਰੂ ਸ਼ਬਦ ਦੇ ਨਾਲ ਸ਼ਿੰਗਾਰ ਲਵੋ। ਦੋਵੇਂ ਹੱਥ ਜੋੜ ਕੇ ਗੁਰੂ ਪਾਸ ਬੇਨਤੀ ਕਰੋ ਕਿ ਸਾਨੂੰ ਆਪਣਾ ਮਿਲਾਪ ਬਖਸ਼ੋ। ਤੇ ਜਦੋਂ ਗੁਰੂ ਨੇ ਭਾਉ ਭਗਤੀ, ਡਰ ਅਦਬ ਵਾਲੀ ਭਗਤੀ ਵੇਖ ਲਈ, ਪ੍ਰੀਤਮ ਖੁਸ਼ ਹੋ ਗਿਆ ਤੇ ਮਹਾਰਾਜ ਹੁਕਮ ਕਰਦੇ ਹਨ ਕਿ ਤੁਹਾਡਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਰਾ ਖਤਮ ਹੋ ਜਾਵੇਗਾ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਆਪਣੇ ਸਰੀਰ ਨੂੰ ਸੁੰਦਰ ਸ਼ਬਦ ਦੇ ਨਾਲ ਬਣਾ ਲਵੋ, ਸ਼ਬਦ ਦੇ ਨਾਲ ਆਪਣੇ ਸਰੀਰ ਨੂੰ ਸੁੰਦਰ ਬਣਾ ਲਵੋ, ਫਿਰ ਪਰਮੇਸ਼ਰ ਤੁਹਾਡਾ ਜੀਵਨ ਸੁਖੀ ਕਰ ਦੇਵੇਗਾ, ਸੁਧਾਰ ਆ ਜਾਵੇਗਾ। ਸੱਚ ਨਵੇਲੜੀਏ ਜੋਬਨ ਬਾਲੀ RAM, ਆਓ ਨਾ ਜਾਓ ਕਹੀ ਆਪਣੇ ਸਾਹ ਨਾਲੀ RAM। ਨਾਉ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਭਾਵੈ, ਅਗਾਧ ਬੋਧ ਅਕਥ ਕਥੀਐ ਸਹਿਜ ਪ੍ਰਭ ਗੁਣ ਗਾਵੈ। RAM ਨਾਮ ਰਸਾਲ ਰਸੀਆ ਰਵੈ ਸਾਚ ਪਿਆਰੀਆ, ਗੁਰ ਸ਼ਬਦ ਦੀਆ ਦਾਨ ਕੀਆ ਨਾਨਕਾ ਵਿਚਾਰੀਆ। ਸੱਚੇ ਪਰਮੇਸ਼ਰ ਦੇ ਨਾਲ ਜੁੜ ਕੇ ਆਪਣੇ ਜੀਵਨ ਦੀ ਜੋ ਜਵਾਨੀ ਵਾਲੀ ਅਵਸਥਾ ਹੈ, ਉਹਨੂੰ ਮਾਣੋ। ਪਰਮੇਸ਼ਰ ਨੂੰ ਪ੍ਰਾਪਤ ਕਰਨ ਵਾਸਤੇ ਬਾਹਰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਦੀ ਸਹਾਇਤਾ ਦੀ ਲੋੜ ਨਹੀਂ। ਉਸ ਦੇ ਨਾਲ ਸੰਬੰਧ ਬਣਾ ਲਓ, ਹੁਕਮ ਮੰਨੋ। ਪਰਮੇਸ਼ਰ ਦੀਆਂ ਜੀਵ ਇਸਤਰੀਆਂ ਰੂਪ ਆਪਾਂ ਉਹਦੇ ਦਾਸ ਬਣ ਜਾਈਏ ਤੇ ਇਹੋ ਜਿਹੀ ਭਗਤੀ ਕਰੀਏ ਕਿ ਪਰਮੇਸ਼ਰ ਨੂੰ ਭਾ ਜਾਈਏ।
ਜੋ ਪਰਮੇਸ਼ਰ ਦਾ ਸ਼ਬਦ ਹੈ, ਅਗਾਧ ਬੋਧ ਹੈ, ਉਸ ਨੂੰ ਆਪਾਂ ਕਥ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ। ਬਸ ਉਹਦੇ ਆਤਮਿਕ ਅਡੋਲਤਾ ਦੇ ਜੋ ਗੁਣ ਹਨ, ਉਹ ਗਾਉਂਦੇ ਰਹੀਏ, ਗੁਰਬਾਣੀ ਨੂੰ ਗਾਈਏ, ਪਰਮੇਸ਼ਰ ਦੇ ਨਾਮ ਨਾਲ ਆਪਣੀ ਜ਼ਬਾਨ ਨੂੰ, ਜੀਭ ਨੂੰ ਰਸਾ ਲਈਏ, ਸੱਚੇ ਨਾਲ ਪਿਆਰ ਬਣ ਜਾਵੇਗਾ। ਗੁਰੂ ਨੇ ਆਪਾਂ ਨੂੰ ਸ਼ਬਦ ਦਿੱਤਾ, ਆਪਾਂ ਨੂੰ ਇੱਕ ਦਾਨ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਕਹਿੰਦੇ ਹਨ, ਇਸ ਨੂੰ ਵਿਚਾਰੋ। ਸਿਰੀ ਧਰ ਮੋਹਿੜੀ ਪਿਰ ਸੰਗ ਸੂਤੀ RAM, ਗੁਰ ਕੇ ਭਾਏ ਚਲੋ ਸਾਚ ਸੰਗੂਤੀ RAM। ਧਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆ, ਇਕ ਭਾਏ ਇਕ ਮਨ ਨਾਮ ਵਸਿਆ ਸਤਿਗੁਰੂ ਹਮ ਮੇਲੀਆ। ਦਿਨ ਰੈਣ ਘੜੀ ਨਾ ਚਸਾ ਵਿਸਰੈ ਸਾਸ ਸਾਸ ਨਿਰੰਜਨੋ, ਸ਼ਬਦ ਜੋਤ ਜਗਾਏ ਦੀਪਕ ਨਾਨਕਾ ਭਉ ਭੰਜਨੋ। ਪਰਮੇਸ਼ਰ ਦੇ ਨਾਲ ਪਿਆਰ ਬਣਾ ਕੇ ਰੱਖੋ, ਉਸ ਦਾ ਸੰਗ ਮਾਣੋ, ਗੁਰੂ ਦੇ ਭੈ ਅਦਬ ਦੇ ਵਿੱਚ ਚੱਲੋ, ਗੁਰੂ ਦਾ ਹੁਕਮ ਮੰਨੋ, ਗੁਰੂ ਨੂੰ ਪੁੱਛ ਕੇ ਤੁਰੋ, ਸੱਚ ਦੀ ਪ੍ਰਾਪਤੀ ਹੋ ਜਾਵੇਗੀ। ਜਦੋਂ ਸੱਚ ਦੀ ਪ੍ਰਾਪਤੀ ਹੋ ਗਈ ਤੇ ਪਰਮੇਸ਼ਰ ਦੇ ਨਾਲ ਪਿਆਰ ਵਾਲਾ ਸੰਬੰਧ ਬਣ ਜਾਵੇਗਾ। ਪਰਮੇਸ਼ਰ ਦਾ ਅਦਬ ਮਨ ਵਿੱਚ ਧਾਰ ਕੇ ਰੱਖੋ, ਸੱਚਾ ਗੁਰੂ ਪਰਮੇਸ਼ਰ ਦੇ ਨਾਲ ਮਿਲਾ ਦੇਵੇਗਾ। ਰਾਤ ਦਿਨ ਘੜੀ ਚਸਾ ਮਿੰਟ ਸੈਕਿੰਡ ਵੀ ਉਹ ਪਰਮੇਸ਼ਰ ਦਾ ਨਾਮ ਨਾ ਵਿਸਰੇ, ਹਰ ਸਾਹ ਸਾਹ ਦੇ ਨਾਲ ਉਹ ਪਵਿੱਤਰ ਕਰ ਦੇਣ ਵਾਲੇ ਨਾਮ ਨੂੰ ਜਪਦੇ ਰਹੋ। ਗੁਰੂ ਦੇ ਸ਼ਬਦ ਦੀ ਜੋਤ ਆਪਦੇ ਅੰਦਰ ਜਗਾਓ, ਬਾਹਰਲੇ ਦੀਵੇ ਜਗਾਉਣ ਦੀ ਲੋੜ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਜੀ ਹੁਕਮ ਕਰਦੇ ਹਨ ਕਿ ਪਰਮੇਸ਼ਰ ਦਾ ਡਰ ਅਦਬ ਰੱਖ ਕੇ ਉਸ ਦੀ ਭਗਤੀ ਕਰੋ। ਜੋਤ ਸਬਾਈੜੀਏ ਤ੍ਰਿਭਵਨ ਸਾਰੇ RAM, ਘਟ ਘਟ ਰਵ ਰਹਿਆ ਅਲਖ ਅਪਾਰੇ RAM। ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਿਲਾਈਐ, ਹਉਮੈ ਮਮਤਾ ਲੋਭ ਜਾਲੋ ਸ਼ਬਦ ਮੈਲ ਚੁਕਾਈਐ। ਦਰ ਜਾਏ ਦਰਸ਼ਨ ਕਰੀ ਭਾਣੇ ਤਾਰ ਤਾਰਨ ਹਾਰਿਆ, ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ ਨਾਨਕਾ ਉਰ ਧਾਰਿਆ। ਆਪਣੇ ਹਿਰਦੇ ਵਿੱਚ ਸ਼ਬਦ ਦੀ ਜੋਤ ਜਗਾਉਣ ਵਾਲਿਓ, ਤੁਹਾਨੂੰ ਸਾਰਿਆਂ ਘਟਾਵਾਂ ਦੇ ਵਿੱਚ ਵਸਦਾ ਪਰਮੇਸ਼ਰ ਦਿਸ ਪਵੇਗਾ। ਉਹ ਬੇਅੰਤ ਹੈ, ਅਪਹੁੰਚ ਹੈ, ਅਦ੍ਰਿਸ਼ਟ ਹੈ। ਉਹ ਅਦ੍ਰਿਸ਼ਟ ਜੋ ਪਰਮੇਸ਼ਰ ਹੈ, ਉਹ ਇੱਕ ਵਿਧੀ ਵਿਧਾਨ ਦੇ ਨਾਲ ਸੰਸਾਰ ਨੂੰ ਚਲਾ ਰਿਹਾ ਹੈ, ਪਿਆਰ ਕਰਨ ਵਾਲਿਆਂ ਨੂੰ ਆਪਣਾ ਮੇਲ ਬਖਸ਼ ਦਿੰਦਾ ਹੈ। ਜੋ ਹਉਮੈ, ਮੋਹ, ਮਾਇਆ ਹੈ, ਲੋਭ ਹੈ, ਇਹ ਸਾਰੇ ਹੀ ਸ਼ਬਦ ਦੇ ਨਾਲ ਸਾੜੇ ਜਾ ਸਕਦੇ ਹਨ ਤੇ ਜੋ ਮੈਲ ਵਾਲਾ ਜੀਵਨ ਹੈ, ਉਹ ਖਤਮ ਹੋ ਜਾਵੇਗਾ। ਗੁਰੂ ਦੇ ਦਰ ਦੇ ਉੱਤੇ ਜਾ ਕੇ ਗੁਰੂ ਦਾ ਦਰਸ਼ਨ ਹੋ ਜਾਵੇਗਾ। ਅਰਦਾਸ ਕਰੋ ਕਿ ਸੱਚੇ ਪਾਤਸ਼ਾਹ, ਸਾਨੂੰ ਵੀ ਤਾਰ ਲਵੋ। ਆਪਣਾ ਪਰਮੇਸ਼ਰ ਜੀ, ਵਾਹਿਗੁਰੂ ਜੀ, ਹਰੀ ਜੀ, ਆਪਣਾ ਜੋ ਨਾਮ ਅੰਮ੍ਰਿਤ ਹੈ, ਉਹਨੂੰ ਮੈਂ ਸਵਾਦ ਨਾਲ ਚੱਖ ਲਵਾਂ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਫਿਰ ਵਿਕਾਰਾਂ ਵੱਲੋਂ, ਮਾਇਆ ਵੱਲੋਂ ਜੋ ਬੇਸਮਝੀ ਹੈ, ਉਹ ਖਤਮ ਹੋ ਜਾਊਗੀ, ਹਿਰਦੇ ਦੇ ਵਿੱਚ ਪਰਮੇਸ਼ਰ ਦਾ ਨਾਮ ਪਰੋਇਆ ਜਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।